ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੱਲ੍ਹ ਵੀ ਸਟੇਟ, ਉਹ ਕਹਿੰਦੇ ਕਿ ਅਸੀਂ SIT ਬਣਾ ਤੀ, ਹਾਲੇ ਤੱਕ ਤਾਂ SIT ਬਣੀ ਨਹੀਂ ਹੈਗੀ। ਉਹ ਕਹਿੰਦੇ ਕਿ ਅਸੀਂ ਪੰਜਾਬ ਪੁਲਿਸ ਨੂੰ ਕਹਿ ਤਾ ਕਿ ਇਸ ਮਸਲੇ ਤੇ ਸੀਰੀਅਸ ਹੋ ਕੇ ਕੰਮ ਕਰੋ, ਕੁਝ ਹੋਇਆ ਨਹੀਂ। ਦੂਜੀ ਗੱਲ, ਅੱਜ ਉਹਨਾਂ ਨੇ ਜਿਹੜਾ ਫਿਰੋਜ਼ਪੁਰ ਪ੍ਰੋਗਰਾਮ ਸੀ, ਉਹਦੇ 'ਚ ਫਿਰ ਟਿੱਪਣੀ ਕਰ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਲੈ ਕੇ। ਉਹਨਾਂ ਨੇ ਨਾਮ ਤੇ ਨਹੀਂ ਲਿਆ, ਪਰ ਸਾਰੀ ਦੁਨੀਆ ਨੂੰ ਪਤਾ ਕਿ ਜੀਜਾ ਸਾਲਾ, ਉਹ ਜੀਜੇ ਸਾਲੇ ਦਾ ਰਿਸ਼ਤਾ ਕੋਈ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦਾ ਵੀ ਸੁਖਬੀਰ ਔਰ ਬਿਕਰਮ ਮਜੀਠੀਆ ਦਾ ਨਾ। ਉਹਨੂੰ ਲੈ ਕੇ ਉਹਨਾਂ ਕਿਹਾ ਕਿ ਜੇ ਚੰਗੇ ਕੰਮ ਕੀਤੇ ਹੁੰਦੇ ਤੇ ਲੋਕੀ ਹਾਰ ਪਾਉਂਦੇ, ਤੇ ਜੇ ਨਹੀਂ ਕੀਤੇ ਤੇ ਸਾਰਿਆਂ ਦੇ ਸਾਹਮਣੇ। ਮੈਨੂੰ ਲੱਗਦਾ ਕਿ ਅਜਿਹੇ ਮੌਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਹਿਬ ਨੂੰ ਅਜਿਹੀਆਂ ਜਿਹੜੀਆਂ ਸਟੇਟਮੈਂਟਾਂ, ਬਿਆਨਬਾਜ਼ੀਆਂ, ਉਸ ਤੋਂ ਬਚਣਾ ਚਾਹੀਦਾ, ਕਿਉਂਕਿ ਇੱਕ ਬੰਦੇ ਦੀ ਜਾਨ ਜਾਂਦੀ ਜਾਂਦੀ ਬਚੀ ਹੈਗੀ ਆ ਤੇ ਤੁਸੀਂ 3 ਕਰੋੜ ਪੰਜਾਬੀਆਂ ਦੇ ਵਾਲੀ ਵਾਰਸ ਹੋ, ਤੁਹਾਨੂੰ ਇਹੋ ਜਿਹੀ ਸਟੇਟਮੈਂਟ ਦੇਣ ਤੋਂ ਪਹਿਲਾਂ ਗੁਰੇਜ਼ ਕਰਨਾ ਚਾਹੀਦਾ।
ਹਾਲਾਂਕਿ ਇੱਕ ਦਿਨ ਪਹਿਲਾਂ ਕੁਝ ਹੋਰ ਕਹਿ ਕੇ ਹਟਿਆ, ਇੱਕ ਦਿਨ ਪਹਿਲਾਂ ਸੀਰੀਅਸ ਸਟੇਟਮੈਂਟ ਵੀ ਆਉਂਦੀ ਹੈ ਜਿਹਦੇ ਵਿੱਚ ਪੂਰਾ ਗੰਭੀਰਤਾ ਨਾਲ ਉਹਨਾਂ ਨੇ ਆਖਿਆ ਕਿ ਤੁਰੰਤ ਕਹਿ ਦਿੱਤਾ ਗਿਆ ਕਿ ਇਨਵੈਸਟੀਗੇਸ਼ਨ ਕਰੋ।
ਨਹੀਂ, ਬਿਲਕੁਲ, ਮੈਨੂੰ ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਕੋਈ ਵੀ ਘਟਨਾ ਵਾਪਰਦੀ ਹੈ, ਚਾਹੇ ਛੋਟੀ ਵਾਪਰਦੀ ਚਾਹੇ ਵੱਡੀ ਵਾਪਰਦੀ, ਅਜਿਹੇ 'ਚ ਉਹਨਾਂ ਦੀ ਜਿਹੜੀ ਸਟੇਟਮੈਂਟ ਆ, ਉਹ ਸਟੇਟਮੈਂਟ ਤੋਂ ਬਹੁਤ ਜ਼ਿਆਦਾ ਜਿਹੜੀ ਆ ਉਹ ਆਸ ਕੀਤੀ ਜਾਣੀ ਸਾਡੀ ਕਹਿ ਸਕਦੇ ਕਿ ਸਾਡਾ ਉਹਨਾਂ ਦਾ ਧਰਮ ਆ, ਸਾਨੂੰ ਭਰੋਸਾ ਕਿ ਸਾਡੀ ਜਿਹੜੀ ਸਰਕਾਰ ਆ, ਪੰਜਾਬ ਸਰਕਾਰ ਆ, ਅਸੀਂ ਸੇਫ ਆ। ਮੁੱਖ ਮੰਤਰੀ ਦੀ ਜਿਹੜੀ ਸਟੇਟਮੈਂਟ ਉਹ ਇੱਦਾਂ ਦੀ ਹੋਣੀ ਚਾਹੀਦੀ। ਹੁਣ ਉਹਨਾਂ ਨੇ ਜਿਹੜੀ ਸਟੇਟਮੈਂਟ ਬੋਲੀ ਹੈਗੀ ਹੈ, ਉਹ ਕਹਿ ਰਹੇ ਨੇ ਕਿ ਪਹਿਲਾਂ ਦੀ ਸਰਕਾਰ ਵਿੱਚ ਜੀਜਾ ਸਾਲਾ ਕਾਲਾ ਮਾਲਾ ਬਸ ਇਹੋ ਹੀ ਚੱਲਦਾ ਸੀ। ਕੁਦਰਤ ਬਹੁਤ ਬਲਵਾਨ ਆ, ਪਰਮਾਤਮਾ ਹੈ, ਦੇਖ ਹੀ ਰਹੇ ਹੋਵੋਗੇ ਅੱਜ ਕੱਲ੍ਹ ਤੁਸੀਂ TV ਤੇ। ਵਕਤ ਜਿਹੜੇ ਰਾਜਾ ਤੋਂ ਵੀ ਭੀਖ ਮੰਗਵਾ ਦਿੰਦਾ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਰਖਵਾ ਦਿੰਦਾ, ਤੇ ਮਹਾਰਾਜ ਤੋਂ ਡਰਨਾ ਚਾਹੀਦਾ। ਅੱਛੇ ਕੰਮ ਲਈ ਤਾਂ ਲੋਕ ਫੁੱਲਾਂ ਦਾ ਹਾਰ ਪਾਉਂਦੇ ਨੇ ਤੇ ਮਾੜੇ ਕੰਮਾਂ ਦਾ ਸਾਰਿਆਂ ਸਾਹਮਣੇ। ਲੋਕਾਂ ਨੂੰ ਟਿੱਚ ਸਮਝਿਆ, ਪਬਲਿਕ ਚੁੱਪ ਰਹੀ 5 ਸਾਲ, ਜ਼ਬਾਨ ਤੇ ਤਾਲਾ ਲਗਾ ਲਿਆ 10 ਸਾਲ, ਦਿਲ ਤੇ ਪੱਥਰ ਰੱਖ ਲਿਆ 15 ਸਾਲ, ਮੁਸ਼ਕਲ ਦੇ ਨਾਲ ਜੀ ਲਏ 20 ਸਾਲ, ਲੇਕਿਨ 20 ਸਾਲ ਤੋਂ ਬਾਅਦ ਜਨਤਾ ਜਦੋਂ ਜਾਗੀ ਤਾਂ ਸਾਰਾ ਹਿਸਾਬ 20 ਮਿੰਟ ਦੇ ਵਿੱਚ ਲੈ ਲੈਂਦੇ। ਹੁਣ ਅਜਿਹੀਆਂ ਜਿਹੜੀਆਂ ਸਟੇਟਮੈਂਟ, ਇੱਕ ਤੇ ਦੇਖੋ ਤੁਹਾਡੀ ਸਰਕਾਰ ਟਿੱਚਰਾਂ ਕਰ ਰਹੀ ਹੈਗੀ ਹੈ। ਅਕਾਲੀ ਸਰਕਾਰ ਨੇ ਗੁਨਾਹ ਕੀਤੇ, ਉਹਨਾਂ ਨੇ ਗੁਨਾਹ ਭੁਗਤੇ, ਸੱਤਾ ਤੋਂ ਬਾਹਰ ਕਰ ਦਿੱਤਾ ਔਰ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲੱਗ ਗਈ ਹੈ। ਦੂਜਾ ਧਾਰਮਿਕ ਸਜ਼ਾ ਲੱਗ ਰਹੀ, ਉਹ ਭੁਗਤ ਰਹੇ ਨੇ, ਉਸ 'ਤੇ ਸਾਨੂੰ ਟਰੋਲ ਨਹੀਂ ਕਰਨਾ ਚਾਹੀਦਾ ਹੈਗਾ। ਜੇ ਅਸੀਂ ਜਿਹੜੇ ਲੋਕਾਂ ਨੂੰ ਸਜ਼ਾ ਲੱਗ ਗਈ ਆ, ਜੇ ਅਸੀਂ ਟਰੋਲ ਕਰਾਂਗੇ ਫਿਰ ਸਾਡੇ ਤੇ ਹੁੰਦੇ ਕਿ ਅਸੀਂ ਕਿਸ ਪ੍ਰਵਿਰਤੀ ਤੇ ਹੈਗੇ ਨੇ। ਇਹਦਾ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਅਸੀਂ ਟਰੋਲ ਕਰੀਏ, ਜਿਹੜੇ ਦੱਸਿਆ ਜਾ ਰਿਹਾ ਕਿ ਸਦੀ ਦਾ ਸਭ ਤੋਂ ਵੱਡਾ ਮਹਾਰਾਜਾ, ਪਿਛਲੇ 100 ਸਾਲਾਂ ਦੇ ਵਿੱਚ ਜੇ ਕੋਈ ਮਹਾਰਾਜਾ ਪੈਦਾ ਹੋਇਆ ਉਹ ਮਹਾਰਾਜਾ ਰਣਜੀਤ ਸਿੰਘ, ਅਸੀਂ ਉਹਨੂੰ ਟਰੋਲ ਕਰੀਏ ਜਾਂ ਬਾਕੀਆਂ ਨੂੰ ਵੀ ਟਰੋਲ ਕਰੀਏ। ਹੁਣ ਟਰੋਲ ਕੀਤਾ ਜਾ ਰਿਹਾ ਔਰ ਅਕਾਲੀ ਦਲ ਨੇ ਵੀ ਕਿਹਾ ਗਿਆ ਕਿ ਪੈਸੇ ਲਾ ਕੇ ਸਾਨੂੰ ਟਰੋਲ ਕੀਤਾ ਜਾ ਰਿਹਾ, ਉਹ ਸਰਾਸਰ ਗਲਤ ਆ। ਦੂਜੀ ਗੱਲ ਕਿ ਤੁਹਾਡੀ ਸਰਕਾਰ ਆ, ਚਾਹੇ ਉਹ ਕੋਈ ਪੋਲੀਟੀਕਲ ਪਾਰਟੀ ਦਾ ਲੀਡਰ ਹੈ ਜਾਂ ਕੋਈ ਆਮ ਬੰਦਾ ਹੈਗਾ, ਹਰ ਇੱਕ ਦੀ ਜਾਨ ਅਤੇ ਮਾਲ ਦੀ ਰਾਖੀ ਕਰਨਾ ਤੁਹਾਡਾ ਧਰਮ ਆ, ਤੁਹਾਨੂੰ ਉਹ ਧਰਮ ਨਿਭਾਉਣਾ ਚਾਹੀਦਾ, ਉਹ ਫਰਜ਼ ਸਮਝਣੇ ਚਾਹੀਦੇ ਨੇ।
ਤੁਹਾਡੀ ਸਰਕਾਰ ਦਾ ਜਾਂ ਤੁਹਾਡੀ ਪੁਲਿਸ ਦਾ ਫੇਲੀਅਰ ਆ ਇਸ ਮਸਲੇ ਦੇ ਵਿੱਚ ਤੁਹਾਨੂੰ, ਕਿਉਂਕਿ ਇੱਕ ਡਿਪਟੀ ਸੀਐਮ ਰਹਿ ਚੁੱਕੇ ਨੇ, ਇੱਕ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਨੇ, ਇਸ ਮਸਲੇ ਦੇ ਵਿੱਚ ਤੁਹਾਨੂੰ ਅੰਮ੍ਰਿਤਸਰ ਪੁਲਿਸ ਤੇ ਨਹੀਂ ਨਿਰਭਰ ਹੋਣਾ ਚਾਹੀਦਾ। ਘੱਟੋ ਘੱਟ ਸਾਡੇ ਕੋਲ ਪੰਜਾਬ ਪੁਲਿਸ ਦੇ ਕੋਲ ਬਹੁਤ ਸੀਨੀਅਰ ਆਈਪੀਐਸ ਆਫੀਸਰ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਐਸਆਈਟੀ ਬਣਾਉਣੀ ਚਾਹੀਦੀ ਹੈਗੀ ਆ, ਕਿਉਂਕਿ ਮਸਲਾ ਬਹੁਤ ਸੀਰੀਅਸ ਆ। ਹੋ ਸਕਦਾ ਕਿ ਜਿਵੇਂ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਹੋਈ ਸੀ, ਕਿਸੇ ਨੇ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ ਸੀ ਤੇ ਸੁਪਰੀਮ ਕੋਰਟ ਨੇ ਫਿਰ ਇੱਕ ਰਿਟਾਇਰਡ ਸੁਪਰੀਮ ਕੋਰਟ ਦੇ ਜਸਟਿਸ ਦੀ ਅਗਵਾਈ ਹੇਠ ਕਮੇਟੀ ਬਣਾ ਦਿੱਤੀ। ਅਗਰ ਇਸੇ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਵੇਂ ਨਾ ਪਾਰਟੀ ਬਣੇ ਜਾਂ ਕੋਈ ਹੋਰ ਵੀ ਬੰਦਾ, ਆਮ ਪੰਜਾਬੀ, ਆਮ ਸ਼ਹਿਰੀ ਹਾਈ ਕੋਰਟ 'ਚ ਜਾ ਸਕਦਾ ਤੇ ਹਾਈ ਕੋਰਟ ਵੀ ਕਿਸੇ ਰਿਟਾਇਰਡ ਜੱਜ ਨੂੰ ਦੇ ਦੂਗੀ ਜਾਂਚ। ਫਿਰ ਤੁਹਾਡੀਆਂ ਗਲਤੀਆਂ ਨਿਕਲਣਗੀਆਂ, ਤੁਹਾਡੇ ਪੁਲਿਸ ਅਫਸਰ ਜਵਾਬ ਤਲਬ ਹੋਣਗੇ। ਇਸ ਮਸਲੇ ਦੇ ਵਿੱਚ ਤੁਹਾਨੂੰ ਸੀਨੀਅਰ ਆਈਪੀਐਸ ਅਫਸਰਾਂ ਦੀ ਇੱਕ ਐਸਆਈਟੀ ਬਣਾਉਣੀ ਚਾਹੀਦੀ ਹੈ, ਤਾਂ ਜੋ ਪਤਾ ਲੱਗ ਜੇ ਕਿ ਜਿਹੜੀ ਹੁਣ ਤੁਹਾਡੀ ਅੰਮ੍ਰਿਤਸਰ ਪੁਲਿਸ ਕਹਿ ਰਹੀ ਕਿ ਅਸੀਂ ਹਰ ਐਂਗਲ ਤੋਂ ਜਾਂਚ ਕਰ ਰਹੇ ਨੇ, ਉਹ ਵੀ ਐਂਗਲ ਆ ਕਿ ਸਿੰਪਥੀ ਲੈਣ ਵਾਸਤੇ ਇਹ ਵੀ ਕਾਰਾ ਹੋ ਸਕਦਾ। ਇਸ ਕਰਕੇ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਸੀਰੀਅਸ ਹੋਣਾ ਚਾਹੀਦਾ। ਠੀਕ ਹੈ, ਤੁਸੀਂ ਸਿਆਸਤ ਕਰੋ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਚੰਗੀ ਆ, ਦੂਜੇ ਦੀ ਵਿਚਾਰਧਾਰਾ ਮਾੜੀ ਹੋਊਗੀ, ਪਰ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਹੈਗੀ ਨਾ। ਤੇ ਇਸ ਟਾਈਮ ਤੁਹਾਡੇ ਕੋਲ ਸੱਤਾ, ਸੱਤਾ ਦੇ ਵਿੱਚ ਜੇ ਤੁਸੀਂ ਅਜਿਹੀਆਂ ਗੱਲਾਂ ਕਰੋਗੇ, ਜਦ ਕਿ ਐਡਾ ਵੱਡਾ ਕਾਂਡ, ਕਾਤਲਾਨਾ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ, ਉਸ ਹਮਲੇ ਲੈ ਕੇ ਪੰਜਾਬ ਸਰਕਾਰ ਨੂੰ ਸੀਰੀਅਸ ਹੋਣਾ ਚਾਹੀਦਾ। ਟੀਚਰਾਂ ਵਾਸਤੇ ਹੋਰ ਦਿਨ ਬਥੇਰੇ ਨੇ, ਮਖੌਲ ਕਰਨ ਦੇ ਹੋਰ ਦਿਨ ਬਥੇਰੇ ਨੇ, ਪਰ ਅਜਿਹੇ ਮਸਲੇ ਵਿੱਚ ਸਰਕਾਰ ਨੂੰ ਸੀਰੀਅਸ ਹੋਣਾ ਪਊਗਾ ਕਿ ਜਿਹੜਾ ਦਰਬਾਰ ਸਾਹਿਬ ਦੇ ਬਾਹਰ, ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਕਾਤਲਾਨਾ ਹਮਲਾ ਹੋਇਆ, ਉਹਦੇ 'ਚ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ। ਲੋਕ ਤੁਹਾਡੇ ਤੋਂ ਭਰੋਸਾ ਨਾ ਉੱਠੇ ਤੁਹਾਡੇ ਤੋਂ, ਉਹਨੂੰ ਲੈ ਕੇ ਤੁਹਾਨੂੰ ਇੱਕ ਵਧੀਆ ਅਫਸਰਾਂ ਦੀ, ਇਮਾਨਦਾਰ ਅਫਸਰਾਂ ਦੀ ਇੱਕ ਐਸਆਈਟੀ ਬਣਾ ਕੇ ਜਾਂਚ ਕਰਾਉਣੀ ਚਾਹੀਦੀ ਹੈ।